ਹੋਰ ਲੈਣੀ ਜੇ ਚਾਹ, ਰਣਜੀਤ?
ਨਹੀਂ, ਬਸ।
ਯਾਰ, ਮੇਰੀ ਗੱਲ ਸੁਣੋ, ਛੱਡ ਦੋ ਹੁਣ ਗੁੱਸਾ ਕਿ ਤੁਸੀਂ ਹੁਣ ਮੇਰੇ ਨਾਲ ਬੋਲਣਾ ਹੀ ਨਹੀਂ ਆ। ਹੈਂ? ਵੇਖ ਲਓ, ਬੋਲਦੇ ਹੀ ਨਹੀਂ ਤੁਸੀਂ ਮੇਰੇ ਨਾਲ।
ਮੇਰੀ ਗੱਲ ਸੁਣ, ਜਿੰਨਾ ਚਿਰ ਮੈਨੂੰ ਬੰਦੇ ਦਾ ਨਾਂ ਨਹੀਂ ਨਾ ਦੱਸਦੀ, ਨਾ ਮੈਂ ਤੇਰੇ ਨਾਲ ਸਿੱਧੀ ਤਰ੍ਹਾਂ ਬੋਲਣਾ ਵਾ ਤੇ ਨਾ ਮੇਰਾ ਦਿਲ ਕਰਦਾ ਤੈਨੂੰ ਬੁਲਾਉਣ ਨੂੰ।
ਲੈ, ਆਹ ਕੀ ਗੱਲ ਹੋਈ ਦੱਸ? ਇਹਦੇ 'ਚ ਮੇਰਾ ਕੀ ਕਸੂਰ ਆ? ਮੈਂ ਤੇ ਆਪ ਫਸੀ ਪਈ ਆ, ਹੈਲਪ ਹੀ ਤੇ ਕਰਨ ਡਈ ਆ ਆਪਣੀ ਭੈਣ ਦੀ।
ਮੈਨੂੰ ਨਹੀਂ ਇਹ ਚੀਜ਼ ਦਾ ਪਤਾ ਹੈਲਪ ਕਰਨ ਦੀ ਕੀ ਨਹੀਂ ਕਰਨ ਦੀ।
ਕੀ ਹੋ ਗਿਆ?
ਹਾਂ ਰਾਣੇ, ਕੀ ਬਣਨ ਡਿਆ ਵਾ?
ਕੁਛ ਨਹੀਂ ਬਣਨਾ ਕੀ ਮੰਮੀ।
ਅੱਜ ਕੱਲ੍ਹ ਚੋਰੀਆਂ ਕਮਾਉਣ ਲੱਗ ਪਿਆ ਤੂੰ ਵੀ।
ਕਿਹੜੀਆਂ ਚੋਰੀਆਂ ਕਮਾ ਲਈਆਂ ਹੁਣ ਮੈਂ?
ਤੂੰ ਸਹੁਰੇ ਕੀ ਕਰਨ ਗਿਆ ਹਾਂ?
ਸਹੁਰੇ?
ਆਹੋ।
ਉਹ ਮੰਮੀ, ਮੈਂ ਇਹਨੂੰ ਲੈ ਗਿਆ, ਇਹਨੂੰ ਪੁੱਛੋ।
ਇਹਨੂੰ ਕਿਉਂ ਲੈ ਕੇ ਗਿਆ?
ਉਹ ਮੈਂ ਭੂਆ ਨੂੰ ਮਿਲਣ ਗਿਆ ਹਾਂ।
ਭੂਆ ਨੂੰ ਮਿਲਣ ਗਿਆ?
ਮੰਮੀ, ਮੇਰੀ ਗੱਲ ਸੁਣੋ।
ਹਾਂ।
ਇਹ ਸਾਰਾ ਸਿਆਪਾ ਸਿਮਰਤ ਦਾ ਏ, ਸਿੱਧੀ ਜਿਹੀ ਗੱਲ ਜੇ।
ਸਿਮਰਤ ਦਾ ਜੇ ਜਿਹੜਾ ਹੈਗਾ, ਉਹ ਤਾਂ ਮੈਨੂੰ ਹੈਗਾ, ਮੈਂ ਪੁੱਛਦੀ ਆ। ਮੈਂ ਕਿਹਾ ਤੂੰ ਦੱਸ ਪਹਿਲਾਂ ਵੀ ਤੂੰ ਸਹੁਰੇ ਕਿਉਂ ਗਿਆ ਬਿਨਾਂ ਦੱਸਿਆ?
ਮੈਂ ਮੰਮੀ ਤਾਂ ਲੈ ਗਿਆ ਹਾਂ।
ਹਾਂ।
ਇਹ ਗੱਲਾਂ ਕਰਦੀ ਹੈ ਨਾ, ਇਹ ਮੈਨੂੰ ਕਹਿ ਜਾਂਦੀ ਆ ਕਿ ਸਾਹਿਲ ਨੇ ਇਹ ਪੰਗਾ ਪਾਇਆ ਤੇ ਸਾਹਿਲ ਨੇ ਉਹ ਪੰਗਾ ਪਾਇਆ। ਇਹਨੂੰ ਮੈਂ ਭੂਆ ਦੇ ਸਾਹਮਣੇ ਲੈਣ ਗਿਆ, ਇਹਨੂੰ ਪੁੱਛੋ ਕਿਹੜਾ ਬੰਦਾ ਜੇ, ਇਹ ਹੁਣ ਦੱਸਦੀ ਤੇ ਹੈ ਨਹੀਂ ਆ।
ਤੇ ਪੁੱਤ, ਤੂੰ ਜਿੱਥੇ ਵੀ ਗਿਆ ਹਾਂ ਤਾਂ ਮੈਨੂੰ ਦੱਸ ਕੇ ਜਾਂਦਾ। ਇਹ ਤੇ ਜਿੱਥੇ ਜਾਂਦੀ ਆ, ਉਹਦੀ ਭੰਡਣੀ ਕਰਨ ਡਈ ਆ। ਸਾਹਿਲ ਨਾਲ ਦਾ ਕੋਈ ਰਿਸ਼ਤਾ ਨਹੀਂ ਹੈਗਾ, ਸਾਹਿਲ ਇਹਨੂੰ ਬੁਲਾਉਂਦਾ ਨਹੀਂ ਹੈਗਾ, ਸਾਹਿਲ ਆਹ ਨਹੀਂ ਕਰਦਾ। ਉਹ ਚੰਗੇ ਭਲੇ ਦੋਵੇਂ ਜੀ ਰਹੀ ਜਾਂਦੇ, ਇਹ ਜਿੱਥੇ ਕਿਤੇ ਉੱਥੇ ਜਾਣੇ ਕੇ ਕਹਾਣੀ ਇਹੋ ਸ਼ੁਰੂ ਕਰਦੀ ਆ।
ਤੇ ਮੰਮੀ ਮੈਂ
ਮੈਂ ਸਹੀ ਕਹਿਣ ਡਈ ਆ, ਮੈਂ ਕੁਛ ਗਲਤ ਨਹੀਂ ਕਹਿਣ ਡਈ। ਮੈਂ ਜੋ ਵੇਖਦੀ ਆ ਨਾ, ਉਹੀ ਕਹਿਣ ਡਈ ਆ। ਤੁਸੀਂ ਪਾਉਣ ਡੇ ਜੇ ਸਾਰਾ ਟੱਬਰ ਪਰਦੇ, ਤੇ ਮੈਂ ਆਪਣੀ ਭੈਣ ਦੀ ਜ਼ਿੰਦਗੀ ਨਹੀਂ ਜੇ ਬਰਬਾਦ ਹੋਣ ਦੇਣੀ। ਮੈਂ ਤੇ ਉੱਥੇ ਗਈ ਜੇ, ਹੁਣ ਮੈਂ ਦੱਸ ਕੇ ਆਈ ਜੇ ਉਹਨਾਂ ਨੂੰ।
ਨਹੀਂ, ਮੇਰੀਆਂ ਅੱਖਾਂ ਕੰਮ ਨਹੀਂ ਕਰਦੀਆਂ ਕਿ ਮੈਨੂੰ ਕੁਛ ਵੀ ਨਹੀਂ ਦੀਂਹਦਾ? ਸਭ ਕੁਛ ਤੈਨੂੰ ਦਿਸੀ ਜਾਣ ਡਿਆ। ਮੈਨੂੰ ਵੀ ਤਾਂ ਕੁਛ ਦਿਸਣਾ ਚਾਹੀਦਾ। ਮੈਨੂੰ ਤਾਂ ਕੁਛ ਨਹੀਂ ਦੀਂਹਦਾ ਦੋਵਾਂ ਜੀਆਂ 'ਚ।
ਦਿਸਦਾ ਤੁਹਾਨੂੰ ਸਭ ਕੁਛ ਆ, ਤੁਸੀਂ ਬਸ ਤੁਹਾਡੀ ਮੱਤ ਤੇ ਪਰਦਾ ਪਿਆ ਵਾ, ਤੁਸੀਂ ਵੇਖਣਾ ਨਹੀਂ ਚਾਹੁੰਦੇ। ਆਹ ਗੱਲ ਮੰਨੋ।
ਮੇਰੀ ਮੱਤ ਤੇ ਕਿਉਂ ਪਰਦਾ ਪਿਆ ਰੂ? ਗੱਲਾਂ ਤੇ ਗਾਂਹ ਨੂੰ ਮੇਰੇ ਲਾਗੇ ਹੀ ਆਉਣੀਆਂ, ਮੈਂ ਹੀ ਨਜਿੱਠਣੀ ਆ, ਤੇ ਮੈਂ ਕਿਉਂ ਪਰਦਾ ਪਾਉਂਗੀ? ਮੈਨੂੰ ਤਾਂ ਚੰਗੇ ਭਲੇ ਤੁਰੇ ਦਿਖਦੇ ਆ, ਸੌਂਦੇ ਬਹਿੰਦੇ ਵੀ ਦਿਖਦੇ ਆ।
ਨਾ ਮੰਮੀ, ਤੁਸੀਂ ਪਰਦਾ ਪਤਾ ਕਿਉਂ ਪਾਉਣ ਡੇ ਜੇ? ਆਪਣੇ ਮੁੰਡੇ ਦੀ ਸਪੋਰਟ ਕਰਨ ਵਾਸਤੇ ਤਾਂ ਪਰਦਾ ਪਾਉਣ ਡੇ ਜੇ ਤੁਸੀਂ। ਤੁਹਾਨੂੰ ਸਿਮਰਤ ਦਾ ਦੁੱਖ ਨਹੀਂ ਦਿਸਣ ਡਿਆ, ਤੁਹਾਨੂੰ ਇਹ ਆ ਕਿ ਮੇਰਾ ਮੁੰਡਾ ਐਸ਼ਪਰਸਤੀ ਕਰਨ ਡਿਆ ਵਾ, ਉਹਦੀ ਨਿਭੀ ਜਾਣ ਡਈ ਆ ਬਾਹਰ ਲੋਕਾਂ ਨਾਲ।
ਮੰਮੀ,
ਤੇ ਤੁਸੀਂ ਖੁਸ਼ ਜੇ।
ਆ ਵੇਖ ਲੈ, ਆਹ ਸਭ ਗੱਲਾਂ ਮੈਨੂੰ
ਤੁਸੀਂ ਮੈਨੂੰ ਕਹੀ ਜਾਂਦੇ ਜੇ, ਮੈਂ ਆਹੀ ਗੱਲ ਤੇ ਪੁੱਛਣ ਗਿਆ ਭੂਆ ਕੋਲ।
ਮੇਰੀ ਗੱਲ ਸੁਣ ਲਓ, ਉਹ ਜਿਹੜੀ ਘਰ ਵਿਆਹ ਕੇ ਲਿਆਂਦੀ ਹੈ ਨਾ, ਮੈਂ ਉਹਨੂੰ ਸਾਰੇ ਹੱਕ ਦਵਾਉਣੇ ਜੇ, ਜਿੱਥੇ ਮਰਜ਼ੀ ਭੱਜ ਲਓ।
ਮੇਰੀ ਸੁਣ ਗੱਲ, ਤੂੰ ਉਲਟੀਆਂ ਪੁੱਠੀਆਂ ਨਾ ਕਰ। ਉਹ ਜਿੱਥੇ ਹੈਗਾ ਉਹਦਾ ਹੱਕ ਹੈ ਤੇ ਉਹ ਆਈ ਇੱਥੇ, ਨਹੀਂ ਤੇ ਉਤਰਾ ਇੱਥੇ ਕੀ ਕਰਨ ਆਉਣਾ ਸੀ? ਉਹਨੂੰ ਮੈਂ ਆਉਣ ਦਿੰਨੀ ਆ?
ਮੰਮੀ, ਆਉਣ ਦੀ ਕਿਹੜੀ ਗੱਲ ਆ? ਸਾਰੇ ਹੱਕ ਸਾਹਿਲ ਦਊਗਾ ਨਾ ਫੇਰ ਆ, ਤੁਸੀਂ ਦਓਗੇ ਫੇਰ ਆ। ਆਉਣ ਦੀ ਕਿਹੜੀ ਗੱਲ ਆ? ਚਾਰ ਲਾਵਾਂ ਲਈਆਂ ਤੇ ਕੁੜੀ ਲੈਣ ਦੀ ਗੱਲ ਤੇ ਹੱਕਾਂ ਤੇ ਨਿਬੜਦੀ ਆ।
ਅਸੀਂ ਤਾਂ ਸਾਰੇ ਹੱਕ ਦਵਾਂਗੇ। ਤੂੰ ਵੀ ਤਾਂ ਉਦੋਂ ਵੇਖਣਾ ਸੀ ਜਦੋਂ ਤੂੰ ਰਿਸ਼ਤਾ ਕਰਾਇਆ ਸੀ, ਉਦੋਂ ਤਾਂ ਕਾਹਲੀ ਕਾਹਲੀ ਰਾਜੂ ਦੇ ਮਗਰ ਲੱਗ, ਉਹਨੂੰ ਕਹਿ, ਉਹਨੂੰ ਕਹਿ, ਤੇ ਰਿਸ਼ਤਾ ਕਰਾਤਾ ਸੀ ਉਹ।
ਹੈਂ, ਹੁਣ ਤੂੰ ਆਨੀ ਆ ਵੀ ਉਹ ਐਦਾਂ ਵਾ ਤੇ ਓਦਾਂ ਵਾ। ਉਹਦੇ ਚੱਲਦੇ ਮੇਰੇ ਘਰ ਵੀ ਲੜਾਈ ਤੁਹਾਡੀ।
ਤੂੰ ਨਾ ਨਹੀਂ ਬੋਲੀ ਹੁਣ ਵਿੱਚ, ਮੈਨੂੰ ਗੱਲ ਕਰ ਲੈਣ ਦੇ ਇਹਨਾਂ ਨਾਲ। ਚੁੱਪ ਕਰ ਜਾ।
ਦੀਦੀ, ਕਿਉਂ ਤੁਸੀਂ ਹਰ ਜਗ੍ਹਾ ਮੈਨੂੰ ਭੰਡਦੇ ਰਹਿੰਦੇ ਜੇ?
ਮੇਰੀ ਗੱਲ ਸੁਣ ਲੈ, ਤੂੰ ਬੜੇ ਪਰਦੇ ਪਾ ਲਏ ਸਿਮਰਤ, ਨਾ ਪਰਦੇ ਪਾ, ਨਾ ਪਾ। ਮੈਂ ਤੈਨੂੰ ਸਮਝਾਉਣ ਡਈ ਆ, ਆਪਣੀ ਜ਼ਿੰਦਗੀ ਮੇਰਾ ਬਾਊ ਨਾ ਬਰਬਾਦ ਕਰ ਇਹਨਾਂ ਤੋਂ ਡਰ ਕੇ। ਸਮਝ ਗੱਲ ਨੂੰ, ਸਮਝ।
ਦੀਦੀ, ਤੁਸੀਂ ਕਿਉਂ ਨਹੀਂ ਸਮਝਦੇ? ਸਭ ਕੁਝ ਤਾਂ ਸਹੀ ਚੱਲਣ ਡਿਆ, ਤੁਸੀਂ ਕਿਉਂ ਆਪਣੇ ਸਿਰ ਤੇ ਨਾਮ ਲਾਈ ਜਾਂਦੇ, ਨਾਲੇ ਮੇਰਾ ਵੀ ਨਾਮ ਲਾਈ ਜਾਂਦੇ ਜੇ?
ਮੈਂ ਸਿਮਰਤ ਤੇਰੇ ਚਪੇੜ ਕੁੱਸ ਕੇ ਮਾਰਨੀ ਹੁਣ। ਕਿਉਂ ਨਹੀਂ ਕਹਿੰਦੀ ਸੱਚ? ਬੋਲ ਸੱਚ।
ਦੀਦੀ, ਸੱਚ ਹੋਣ ਵਾਲੀ ਕਿਹੜੀ ਗੱਲ ਹੈ? ਤੁਸੀਂ
ਤੇਰੇ ਕਰਕੇ ਮੈਂ ਕੀ ਕੀ ਨਹੀਂ ਕਰਨ ਡਈ, ਉਧਰ ਵੀ ਜਾ ਕੇ ਦੱਸ ਕੇ ਆਈ। ਮੇਰੀ ਗੱਲ ਸੁਣ ਲੈ, ਹੁਣ ਉਹਨਾਂ ਨੇ ਭੂਆ ਜੀ ਹੋਣਾਂ ਨੇ ਇੱਧਰ ਆਉਣਾ ਈ ਤੇ ਗੱਲ ਸੱਚ ਤੇ ਨਿਬੜੇ, ਤੈਨੂੰ ਭੰਨ ਦੇਣੇ ਮੈਂ ਝੂਠ ਬੋਲਿਆ ਤੇ। ਮੇਰੀ ਗੱਲ ਸੁਣ ਲੈ ਹੁਣ, ਮੰਮੀ ਤੋਂ ਡਰਨ ਦੀ ਤੈਨੂੰ ਕੋਈ ਲੋੜ ਨਹੀਂ ਆ।
ਨਾ, ਉਹ ਕਾਹਦੇ ਗੱਲੋਂ ਡਰੂਗੀ?
ਸਾਹਿਲ ਤੋਂ। ਇੱਕ ਮਿੰਟ ਮੰਮੀ ਜੀ, ਮੈਨੂੰ ਗੱਲ ਕਰ ਲੈਣ ਦਿਓ, ਤੁਸੀਂ ਵੱਡੇ ਜੇ, ਮੈਂ ਤੁਹਾਡੇ ਅਗਾੜੀ ਬੋਲਣਾ ਨਹੀਂ ਚਾਹੁੰਦੀ। ਮੇਰੀ ਗੱਲ ਸੁਣ ਲੈ ਸਿਮਰਤ, ਜੋ ਸੱਚ ਹੈ ਨਾ ਉਹ ਦੱਸਣਾ ਈ। ਸਾਹਿਲ ਦੇ ਸਾਹਮਣੇ ਵੀ ਸੱਚ ਬੋਲਣਾ। ਇਸ ਗੱਲੋਂ ਨਾ ਡਰੀਂ ਕਿ ਸਾਹਿਲ ਤੈਨੂੰ ਘਰੋਂ ਕੱਢੂਗਾ। ਤੂੰ ਵਿਆਹ ਕੇ ਲਿਆਂਦੀ ਗਈ ਆ, ਕਿਸੇ ਦੀ ਜੁਰਤ ਨਹੀਂ ਹੈਗੀ ਤੈਨੂੰ ਘਰੋਂ ਕੱਢਣ ਦੀ। ਜਿੰਨਾ ਚਿਰ ਕੁੜੀ ਆਪ ਨਾ ਚਾਹਵੇ, ਓਨਾ ਚਿਰ ਘਰ ਨਹੀਂ ਛਡਾ ਸਕਦਾ ਕੋਈ ਵੀ। ਇਹ ਮੇਰੀ ਗੱਲ ਸੁਣ ਲੈ।
ਦੀਦੀ, ਤੁਹਾਨੂੰ ਕਿਉਂ ਨਹੀਂ ਸਮਝ ਆਉਂਦਾ? ਤੁਸੀਂ ਕਿਉਂ ਨਾਮ ਲਾਈ ਜਾਂਦੇ ਜੇ ਬਾਰ-ਬਾਰ?
ਤੇਰਾ ਤੇ ਦਿਮਾਗ ਖਰਾਬ ਹੋ ਗਿਆ ਸਿਮਰਤ, ਲੋਕੀ ਦੂਜਿਆਂ ਦੀਆਂ ਜੜ੍ਹਾਂ 'ਚ ਬਹਿੰਦੇ ਆ, ਤੂੰ ਖੁਦ ਆਪਣੀਆਂ ਜੜ੍ਹਾਂ ਖਰਾਬ ਕਰਨ ਡਈ ਆ।
ਸ਼ੰਮੀ, ਬਕਵਾਸ ਕਰਨੀ ਬੰਦ ਕਰ, ਬਹੁਤ ਬਕਵਾਸ ਕਰਦੀ ਤੂੰ, ਸਮਝ ਲੱਗੀ ਨਾ?
ਮੰਮੀ ਜੀ, ਮੈਂ ਕੀ
ਰਾਣੇ, ਅੱਗੇ ਤੂੰ ਇਹਨੂੰ ਇੱਧਰ ਪਰ ਵਿਗਾੜਿਆ ਈ ਤੂੰ, ਤੇ ਅੱਜ ਇਹ ਕਿੱਥੋਂ ਤੱਕ ਪਹੁੰਚ ਗਈ ਓ। ਜੇ ਸ਼ੁਰੂ ਤੋਂ ਇਹਨੂੰ ਨੱਥ ਪਾਈ ਹੁੰਦੀ ਨਾ, ਅੱਜ ਇੰਨੀਆਂ ਗੱਲਾਂ ਨਾ ਕਰਦੀ। ਕੁੜੀਏ, ਤੂੰ ਬਹਿ ਇੱਥੇ ਮੇਰੇ ਲਾਗੇ, ਬਹਿ, ਤੂੰ ਵੀ ਸੱਚ ਦੱਸ ਅੱਜ ਕੀ ਹੈਗਾ ਤੇ ਕੀ ਨਹੀਂ, ਬਹਿ ਇੱਥੇ।
ਦੱਸ।
ਬਹਿ।
ਦੱਸ। ਹਾਂ, ਦੱਸ।
ਹਾਂ, ਤੈਨੂੰ ਕੀ ਪ੍ਰੋਬਲਮ ਹੈ ਪੁੱਤ? ਸੱਸ ਤੋਂ ਪ੍ਰੋਬਲਮ ਹੈ, ਜੇਠ ਤੋਂ ਪ੍ਰੋਬਲਮ ਹੈ ਕਿ ਘਰ ਵਾਲੇ ਤੋਂ ਪ੍ਰੋਬਲਮ ਹੈ? ਕਾਹ ਤੋਂ ਪ੍ਰੋਬਲਮ ਹੈ?
ਘਰ ਵਾਲੇ ਤੋਂ ਮੰਮੀ, ਦੱਸ, ਦੱਸ।
ਉਹ ਮੈਨੂੰ ਕਿਸੇ ਤੋਂ ਕੋਈ ਪ੍ਰੋਬਲਮ ਨਹੀਂ ਹੈ, ਸਭ ਕੁਝ ਸਹੀ ਚੱਲਣ ਡਿਆ, ਤੁਹਾਨੂੰ ਕਿਉਂ ਇਦਾਂ ਲੱਗਦਾ?
ਲੈ ਹੁਣ ਦੱਸ।
ਸਿਮਰਤ, ਤੂੰ ਸ਼ਦੈਣ ਹੋ ਗਈ ਆ?
ਆ ਵੇਖ ਲਓ ਮੰਮੀ।
ਹੱਥ ਨਹੀਂ ਲਾਉਣ ਡਿਆ ਪਈ ਉਹਨੂੰ।
ਮੇਰੀ ਗੱਲ
ਐਡੀ ਇਹਦੀ ਪਾਵਰ ਵੱਧਦੀ ਜਾਂਦੀ ਕੁੜੀ ਦੀ।
ਦਿਮਾਗ ਸਹੀ ਤੇਰਾ? ਆ ਕੀ ਕਰੀ ਜਾਨੀ ਤੂੰ? ਨਾਲੇ ਮੇਰੀ ਗੱਲ ਸੁਣ, ਉਹਨੂੰ ਬਾਰ-ਬਾਰ ਕਹੀ ਜਾਂਦੀ ਆ, ਸਿਮਰਤ, ਦੁੱਧ ਦਾ ਪਾਣੀ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ, ਦੱਸ ਇਹਨੂੰ।
ਤੂੰ ਦੱਸ ਪੁੱਤ ਅੱਜ।
ਤੇਰਾ ਸਹੀ ਚੱਲਣ ਡਿਆ ਸਭ ਕੁਝ?
ਮੈਂ ਤੇਰੇ ਨਾਲ ਆ ਨਾ, ਅਸੀਂ ਤੇਰੇ ਨਾਲ ਸਾਰੇ ਆ, ਮਗਰ ਤੂੰ ਸਹੀ ਦੱਸਣਾ ਈ ਅੱਜ।
ਹਾਂ।
ਜੋ ਤੇਰੇ ਨਾਲ ਹੋ ਰਿਹਾ ਹੈ।
ਮੈਂ ਸਭ ਕੁਝ ਸੱਚ ਦੱਸਦੀ ਆ, ਏਦਾਂ ਦਾ ਕੁਛ ਨਹੀਂ, ਸਭ ਕੁਝ ਵਧੀਆ ਚੱਲਣ ਡਿਆ ਵਾ।
ਲੈ।
ਬਸ ਇਹਨਾਂ ਨੂੰ ਪਤਾ ਨਹੀਂ ਕਿਉਂ ਏਦਾਂ ਲੱਗਦਾ ਵਾ।
ਹੁਣ ਤੂੰ ਮੈਨੂੰ ਦੱਸ ਕਿਹੜਾ ਬੰਦਾ ਵਾ? ਉਹਨੂੰ ਨਾ ਸਮਝਾ, ਮੈਨੂੰ ਸਿੱਧਾ ਦੱਸ ਕਿਹੜਾ ਬੰਦਾ ਜਿਹੜਾ ਤੇਰੇ ਕੰਨ ਭਰਦਾ ਵਾ।
ਦੱਸ।
ਉਹ ਨਹੀਂ ਦੱਸਣਾ ਇਹਨੇ।
ਇਹ ਘਰ 'ਚ ਪਵਾੜਾ ਪਾ ਰਿਹਾ ਜਿਹੜਾ ਵੀ ਪਾ ਰਿਹਾ।
ਮੰਮੀ, ਤੁਸੀਂ ਮੈਨੂੰ ਕਹੀ ਜਾਂਦੇ ਜੇ। ਮੰਮੀ, ਤੁਸੀਂ ਮੈਨੂੰ ਕਹੀ ਜਾਂਦੇ ਜੇ ਨਾ, ਆਹੀ ਗੱਲ ਕਰਨੀ ਤੇ ਭੂਆ ਕੋਲ ਲੈ ਗਿਆ ਹਾਂ ਮੈਂ।
ਤੇ ਭੂਆ ਨੂੰ ਪੁੱਤ ਮੈਂ ਤਾਂ ਸੱਦਿਆ ਸੀ ਕਿ ਆਈ ਨਹੀਂ, ਤੇ ਅੱਜ ਆ ਜਾਂਦੀ ਭੂਆ। ਇੱਥੇ ਬਹਿ ਕੇ ਗੱਲ ਕਰੇ, ਕੁੜੀ ਦੇ ਨਾਲ ਕਰੇ।
ਮੇਰੀ ਗੱਲ ਸੁਣ।
ਸਾਡੇ ਸਾਹਮਣੇ ਕਰੇ।
ਮੇਰੀ ਗੱਲ ਸੁਣੋ, ਸਿਆਪਾ ਇਦਾਂ ਨਹੀਂ ਨਿਬੜਨਾ ਏ। ਮੇਰੀ ਗੱਲ ਸੁਣ, ਉਹਨੇ ਤਾਂ ਸਿੱਧਾ ਸਿੱਧਾ ਕਹਿ ਦਿੱਤਾ ਤੈਨੂੰ ਵੀ ਸਾਡੇ 'ਚ ਕੋਈ ਪ੍ਰੋਬਲਮ ਨਹੀਂ ਆ। ਤੂੰ ਬੰਦੇ ਦਾ ਨਾਂ ਦੱਸ ਮੈਨੂੰ, ਕਿਹੜਾ ਬੰਦਾ ਵਾ?
ਵੇ ਰਾਣਿਆ, ਕੋਈ ਬੰਦਾ ਨਹੀਂ ਉਹ ਹੈਗਾ, ਕੋਈ ਬੰਦਾ ਨਹੀਂ ਉਹ, ਆਪਣੇ ਘਰ ਦਾ ਹੀ ਬੰਦਾ ਈ ਇਹੋ ਹੀ ਉਹ। ਇਹ ਸੜਦੀ ਓ ਇਹਦੇ ਕੋ, ਇਹ ਜਿੱਦਣ ਦੀ ਵਿਆਹੀ ਆਈ ਹੈ ਨਾ, ਉਦਣ ਦੀ ਇਹਦੇ ਕੋ ਸੜਦੀ ਓ, ਇਹਦੇ ਕੋ ਜਿਗਰਾ ਨਹੀਂ ਹੁੰਦਾ, ਹੁਣ ਇਹਦੇ ਕੋ ਰਿਹਾ ਨਹੀਂ ਉਹ ਜਾਂਦਾ, ਉਹਨੂੰ ਸਮਾਨ ਦਿੰਦੇ ਆ ਨਾ, ਇਹ ਹੁਣ ਸੜਦੀ ਓ।
ਹੁਣ ਮੈਨੂੰ ਵੀ ਇਦਾਂ ਹੀ ਲੱਗਦਾ ਵਾ, ਇਦਾਂ ਹੀ ਲੱਗਦਾ ਹੁਣ ਮੈਨੂੰ, ਜਿਹੜਾ ਬੰਦੇ ਦਾ ਨਾਂ ਨਹੀਂ ਨਾ ਲੈਂਦੀ ਇੰਨੇ ਦਿਨਾਂ ਦਾ।
ਇਹ ਵੇਖ ਕੇ ਉਹਨੂੰ ਜਰਦੀ ਨਹੀਂ ਹੁਣ, ਪਹਿਲੋਂ ਲੈ ਆਂਦਾ, ਹੁਣ ਉਹਦੇ ਕੋ ਸੜਦੀ ਓ।
ਸਿਮਰਤ, ਤੈਨੂੰ ਲੱਗਦਾ ਮੈਂ ਇਹ ਸਭ ਕੁਝ ਕਰ ਸਕਦੀ ਹਾਂ? ਮੈਂ ਤੇਰੇ ਤੋਂ ਸੜ ਸਕਦੀ ਹਾਂ?
ਦੱਸ ਸਿਮਰਤ, ਦੱਸ, ਬੋਲ, ਅੱਜ ਬੋਲਣਾ ਪੈਣਾ ਹੀ, ਬੋਲ।
ਦੇ ਜਵਾਬ ਨੂੰ ਸਿੱਧਾ, ਦੱਸ ਇਹਨੂੰ।
ਜਦੋਂ ਮੈਂ ਕਹਿਣ ਡਈ ਆ ਕਿ ਸਭ ਕੁਝ ਸਹੀ ਚੱਲਦਾ, ਤੁਸੀਂ ਕਿਉਂ ਇੱਕੋ ਗੱਲ ਕਰੀ ਜਾਂਦੇ ਜੇ?
ਸਿਮਰਤ, ਤੈਨੂੰ ਕਿਹੜੀ ਗੱਲ ਦਾ ਡਰ ਆ? ਤੂੰ ਕਿਉਂ ਨਹੀਂ ਮੰਨਦੀ ਮੇਰੀ ਗੱਲ? ਦੱਸ ਦੇ ਸਾਰਿਆਂ ਸਾਹਮਣੇ।
ਬਸ ਕਰ ਸ਼ਮੀ, ਬਸ ਕਰ।
ਕਿਉਂ ਛੁਪਾਉਣ ਡਈ ਆ?
ਕਿਉਂ ਧੱਕੇ ਨਾਲ ਪੁਛਾਈ ਜਾਂਦੀ ਉਹਦੇ ਕੋਲ, ਧੱਕੇ ਨਾਲ ਹੀ ਕਰਵਾਈ ਜਾਣੀ ਇਦਾਂ?
ਸਿਮਰਤ, ਕਿਉਂ ਮੈਨੂੰ ਝੂਠੀ ਪਾਉਣ ਡਈ ਆ ਤੂੰ? ਸਿਮਰਤ, ਤੈਨੂੰ ਲੱਗਦਾ ਹੈ ਕਿ ਤੇਰੀ ਭੈਣ ਤੇਰੇ ਤੋਂ ਸੜਦੀ ਹੋਊਗੀ ਜਾਂ ਇਹ ਜੋ ਸਭ ਕੁਝ ਕਰਨ ਦੀ ਆ ਮੈਂ ਤੇਰੇ ਤੋਂ ਜੈਲਸੀ ਕਰਕੇ ਕਰਦੀ ਪਈ ਆ? ਸਿਮਰਤ, ਕੁਛ ਬੋਲ, ਮੈਂ ਹਰ ਚੀਜ਼ ਤੋਂ ਝੂਠੀ ਪੈਂਦੀ ਜਾਣ ਡਈ ਆ।
ਉਹ ਲੱਗਦਾ ਨਹੀਂ ਇਹ ਹੈਗਾ ਹੀ ਇਦਾਂ ਵਾ। ਮੈਨੂੰ ਅੰਨਿਆਂ ਨੂੰ ਦਿਖਣ ਦਿਆ ਤੂੰ ਕੀ ਕਰਨ ਡਈ ਆ। ਮੇਰੀ ਗੱਲ ਸੁਣ, ਅੱਜ ਤੇ ਮੈਨੂੰ ਆਪਣੇ ਆਪ ਤੇ ਪਛਤਾਵਾ ਹੁੰਦਿਆ ਵਾ। ਮੈਂ ਤੈਨੂੰ ਕੱਲ ਹੀ ਵਿਆਹ ਕੇ ਲਿਆਇਆ ਮੈਂ।
ਕਲੇਸ਼ ਦੀ ਜੜ ਹੀ ਹੈ। ਉਹਨੂੰ ਪਹਾੜਾ ਪੜਾਉਣ ਡਈ, ਬੋਲ ਸਿਮਰਤ, ਬੋਲ ਸਿਮਰਤ, ਉਹ ਨਿਆਣੀ ਹੈ।
ਜੇ ਕੋਈ ਹੋਵੇ ਨਾ ਤੇ ਬੋਲੇ। ਨਾਲੇ ਮੇਰੀ ਗੱਲ ਸੁਣ, ਆ ਪੂਰੇ ਘਰ 'ਚ ਸਿਆਪਾ ਪੈਣ ਦਿਆ ਵਾ, ਲੜਾਈ ਪੈਣ ਦੀ ਆ। ਤੂੰ ਉਹ ਬੰਦੇ ਦਾ ਨਾਂ ਤੱਕ ਦੱਸਣ ਲਈ ਤਿਆਰ ਨਹੀਂ ਆ। ਸਾਰਾ ਕੁਝ ਤੈਨੂੰ ਮਨਜ਼ੂਰ ਆ, ਐਡੀ ਕਿਹੜੀ ਵੱਡੀ ਗੱਲ ਆ? ਕੋਈ ਹੋਵੇ ਤੇ ਕੁਝ ਦੱਸੇ ਮੈਨੂੰ, ਤੇ ਤੂੰ ਕੁਝ ਹੈ ਹੀ ਨਹੀਂ ਆ। ਸਿੱਧੀ ਜੀ ਗੱਲ ਆ।
ਰਣਜੀਤ, ਤੁਸੀਂ ਵੀ ਇਹ ਕੁਛ ਕਹਿਣ ਲੱਗ ਪਏ ਜੀ। ਤੁਹਾਨੂੰ ਕੀ ਲੱਗਦਾ ਹੈ ਕਿ ਤੁਸੀਂ ਮੇਰੇ ਨਾਲ ਐਵੇਂ ਵਿਆਹ ਕਰਵਾ ਲਿਆ?
ਮੇਰੀ ਗੱਲ ਸੁਣ, ਮੈਂ ਤੈਨੂੰ ਪਹਿਲਾਂ ਹੀ ਕਹਿ ਦਿੱਤਾ ਸੀ, ਮੈਂ ਸੱਚ ਦਾ ਸਾਥ ਦਿੰਦਾ ਵਾਂ। ਜੇ ਤੂੰ ਸਹੀ ਹੋਏਂਗੀ ਨਾ ਤੇ ਤੇਰਾ ਸਾਥ ਦਊਂਗਾ।
ਜੀਜੂ, ਕਿਉਂ ਗਰਮ ਹੁੰਦੇ ਜੇ? ਤੁਹਾਨੂੰ ਪਤਾ ਤੇ ਆ ਦੀਦੀ ਦਾ ਸੁਭਾਅ ਹੀ ਇਦਾਂ ਦਾ ਵਾ।
ਸੁਭਾਅ ਨਹੀਂ ਆ ਸਿਮਰਤ, ਇਹ ਧੱਕੇ ਨਾਲ ਤੈਨੂੰ ਕਹੀ ਜਾਂਦੀ ਬਾਰ-ਬਾਰ ਤੇ ਇਦਾਂ ਵਾ, ਇਦਾਂ ਵਾ। ਜੇ ਕੁਝ ਹੋਰ ਹੁੰਦਾ ਨਾ ਘਰ 'ਚ, ਇਹਨੂੰ ਸਾਰਾ ਕੁਝ ਮਨਜ਼ੂਰ ਆ, ਪੁਆੜਾ ਪਾਉਣਾ ਮਨਜ਼ੂਰ ਇਹਨੂੰ।
ਸਿਮਰਤ, ਤੈਨੂੰ ਤੇ ਪਤਾ ਹੈ ਮੈਂ ਕੁਝ ਝੂਠ ਨਹੀਂ ਬੋਲਦੀ ਪਈ। ਤੈਨੂੰ ਪਤਾ ਹੈ ਨਾ, ਤੂੰ ਮੈਨੂੰ ਸਾਰਾ ਕੁਝ ਸੱਚ ਦੱਸਿਆ ਸੀ ਨਾ। ਚੇਤਾ ਕਰ ਸਿਮਰਤ, ਮੈਂ ਕਿਹੜੀ ਗੱਲੋਂ ਝੂਠ ਬੋਲੂੰਗੀ? ਦੱਸ ਆਪਣੇ ਭਾਜੀ ਨੂੰ, ਉਹ ਮੇਰੇ ਖਿਲਾਫ ਹੋਣ ਡੇ ਆ।
ਦੀਦੀ, ਕਿਹੜੇ ਸਾਈਜ਼ ਦੀ ਗੱਲ ਕਰਦੇ ਤੁਸੀਂ? ਜਦੋਂ ਮੈਂ ਤੁਹਾਡੇ ਨਾਲ ਕੋਈ ਗੱਲ ਹੀ ਨਹੀਂ ਕਰਦੀ, ਤੁਸੀਂ ਕਿਉਂ ਵਾਰ-ਵਾਰ ਇੱਕੋ ਗੱਲ ਕਰੀ ਜਾਂਦੇ ਜੇ?
ਦੇਖਿਆ, ਇੱਕੋ ਗੱਲ ਦੇ ਪਿੱਛੇ ਪਈ ਨਾ, ਉਹ ਗੱਲ ਨੂੰ ਛੱਡਦੀ ਕਿਤੇ ਇਹ?
ਇਹਨੂੰ ਬਦੋ ਬਦੀ ਮਨਾਉਣ ਡਈ ਉਹ, ਬਦੋ ਬਦੀ ਮਨਾਉਣ, ਸੰਗੀ ਕੁੱਟ ਉਹਦੀ ਫੇਰ ਮੰਨੂਗੀ।
ਉਹ ਕੁਝ ਨਹੀਂ ਹੈਗਾ ਇਦਾਂ ਦਾ, ਕੁਝ ਨਹੀਂ ਹੈਗਾ ਜੋ ਤੂੰ ਸੋਚੀ ਜਾਨੀ ਆ।
ਹੁਣ ਤੱਕ ਬੋਲਦੀ ਨਾ।
ਕਿਉਂ ਇੱਕ ਗੱਲ ਦੇ ਪਿੱਛੇ ਪਈ ਹੈ ਤੂੰ?
ਤੁਸੀਂ ਸ਼ਾਂਤ ਹੋ ਜਾਓ ਜੀਜੂ, ਤੁਸੀਂ ਕਿਉਂ ਦੇ ਜੇ ਆਪਣਾ ਦਿਮਾਗ ਖਰਾਬ ਕਰੋ ਉਹਨਾਂ ਨਾਲ? ਤੁਹਾਨੂੰ ਪਤਾ ਤੇ ਆ ਉਹ ਕਿੱਦਾਂ ਦੇ ਆ, ਇੱਕੋ ਗੱਲ ਨੂੰ ਬਾਅਦ 'ਚ ਛੱਡਦੇ ਨਹੀਂ ਆ।
ਸਾਰਾ ਤੇਰਾ ਹੀ ਕੀਤਾ ਕਰਾਇਆ ਈ।
ਕੀ ਸ਼ਾਂਤ ਹੋਵਾਂ? ਇਹਨੇ ਮੇਰਾ ਦਿਮਾਗ ਖਰਾਬ ਕਰ ਰੱਖਿਆ ਵਾ, ਸਾਰੇ ਘਰ ਦਾ ਮਾਹੌਲ ਖਰਾਬ ਕਰਕੇ ਰੱਖ ਦਿੱਤਾ ਇਹਨੇ ਸਾਰਾ ਫੜ ਕੇ। ਸਹੀ ਨਾ ਮੰਮੀ? ਗਲਤ ਤੇ ਨਹੀਂ ਕਿਹਾ ਮੈਂ?
ਤੇ ਹੋਰ ਬਿਲਕੁਲ ਸਹੀ ਹੈ, 16 ਆਨੇ ਗੱਲ ਸਹੀ ਹੈ।
ਜੀਜੂ, ਉੱਦਾਂ ਭਾਵੇਂ ਸਾਡਾ ਰਿਸ਼ਤਾ ਖਰਾਬ ਹੋਵੇ ਚਾਹੇ ਨਾ ਹੋਵੇ, ਮੈਨੂੰ ਲੱਗਦਾ ਦੀਦੀ ਨੇ ਕਹਿ ਕਹਿ ਕੇ ਕਰਵਾ ਦੇਣਾ ਹੈ।
ਸੁਣ ਲਿਆ ਈ?
ਤੁਹਾਨੂੰ ਪਤਾ ਮੰਮੀ, ਰਾਤੀ ਮੇਰੀ ਮੰਮੀ ਦਾ ਫੋਨ ਵੀ ਆਇਆ ਸੀ, ਉਹ ਵੀ ਮੈਨੂੰ ਇਹੋ ਗੱਲ ਪੁੱਛਣ ਦੇ ਸੀ ਕਿ ਤੁਹਾਡੇ ਘਰ 'ਚ ਕੀ ਚੱਲਣ ਦਿਆ ਵਾ, ਕਿਉਂ ਇੱਕੋ ਗੱਲ ਬਾਰ-ਬਾਰ ਤੁਸੀਂ ਸਾਹਿਲ ਦੇ ਤੇ ਆਪਣੇ ਰਿਸ਼ਤੇ ਬਾਰੇ ਗੱਲ ਕਰਦੇ ਜੇ।
ਪੁੱਤ ਤੂੰ ਠੋਕ ਕੇ ਕਹਿ ਦੇ ਵੀ ਮੰਮੀ ਮੈਂ ਬਿਲਕੁਲ ਠੀਕ ਹੈ। ਆਹ ਪਵਾੜੇ ਦੀ ਜੜੇ ਜੁੰਡੇ ਪੁੱਟ ਆ ਕੇ ਇਹਦੇ।
ਆਪਣੇ ਮੂੰਹੋਂ ਕਹੀ ਜਾਂਦੀ ਹੁਣ। ਦੱਸ ਕੀ ਕਰਨਾ ਹੀ ਹੁਣ?
ਇਹਦੇ ਪੁੱਟ ਆ ਕੇ।
ਸਿਮਰਤ ਵੇਖ, ਅੱਜ ਚਾਚੀ ਜੀ ਨੇ ਇੱਥੇ ਆਉਣਾ ਵਾ। ਅੱਜ ਕੁਝ ਨਾ ਛਪਾਈ, ਅੱਜ ਦਿਲ ਖੋਲ ਕੇ ਸਾਰਾ ਕੁਝ ਦੱਸ ਦੇ ਇਹਨਾਂ ਸਾਰਿਆਂ ਦੇ ਸਾਹਮਣੇ। ਮੇਰੀ ਗੱਲ ਸੁਣ ਲਾ।
ਸਾਨੂੰ ਸਾਰਿਆਂ ਨੂੰ ਝੂਠਾ ਬਣਾਈ ਜਾਂਦੀ ਨਹੀਂ ਐ।
ਬਸ ਕਰ। ਮੈਂ ਤੇਰੇ ਨਾਲ ਸੱਚੀ ਦੱਸਾਂ, ਮੇਰਾ ਹੱਥ ਰੁਕ ਗਿਆ ਈ, ਪਰ ਅੱਗੇ ਤੇ ਮੇਰਾ ਹੱਥ ਰੁਕਣਾ ਨਹੀਂ ਹੂੰ।
ਇਹਨਾਂ ਮਗਰਮੱਛ ਮਗਰਮੱਛ ਵਾਲੇ ਆਂਸੂ ਕਿਸੇ ਹੋਰ ਨੂੰ ਵਿਖਾਈ।
ਚਲੋ ਛੱਡੋ ਜੀਜੂ, ਐਵੇਂ ਉਹਨਾਂ ਦੇ ਅੱਗੇ ਮਗਰ ਪਏ ਜੀ। ਆਜੋ, ਕੋਈ ਨਾ, ਰਹਿਣ ਦਿਓ ਜੀ ਉਹਨਾਂ ਨੂੰ, ਕੱਲੇ ਛੱਡ ਦਿਓ ਤੁਸੀਂ।
ਤੇ ਕੱਲ ਕਲੇਸ਼
ਆ ਝੂਠਾ ਜਿਹਾ ਰੋਣਾ ਮੇਰੇ ਸਾਹਮਣੇ, ਸਿੱਧੀ ਗੱਲ ਦੱਸਾਂ ਤੈਨੂੰ ਮੈਂ।
ਆਓ ਆਪਾਂ ਬਾਹਰ ਚੱਲੀਏ।
ਮੈਂ ਸਮਝ ਗਿਆ ਤੇਰੀ ਅਸਲੀਅਤ, ਪਤਾ ਲੱਗ ਗਿਆ ਮੈਨੂੰ।
ਅਵੇ ਇਹਦੀ ਸ਼ਕਲ,
ਜੇ ਹੁਣ ਉਹਨੂੰ ਕੁਝ ਕਹਿਣਾ ਤੇ ਵੇਖ ਨਹੀਂ।
ਅਵੇ ਸ਼ਕਲ ਵੇਖ, ਸ਼ਕਲ ਦੱਸਦੀ ਝੂਠੀ ਆ ਇਹ। ਇਹਨਾਂ ਨੇ ਸਾਰੇ ਘਰ 'ਚ ਪਵਾੜਾ ਪਾ ਕੇ ਰੱਖਿਆ ਈ। ਇਹ ਘਰ 'ਚ ਸ਼ਾਂਤੀ ਰਹਿਣ ਨਹੀਂ ਦਿੰਦੀ, ਨਾ ਰੋਟੀ ਨਾ ਪਾਣੀ ਨਾ ਕੁਛ, ਕੋਈ ਨਹੀਂ ਚੰਗਾ ਲੱਗਦਾ। ਜਦੋਂ ਦੀ ਵਿਆਹੀ ਆਈ ਉਦੋਂ ਦੀ ਇਹਨੇ ਕਲੇਸ਼ ਪਾਇਆ ਆ, ਕਦੀ ਕਿਸੇ ਗੱਲੋਂ ਕਦੀ ਕਿਸੇ ਗੱਲੋਂ। ਉਹਦੀ ਤਾਂ ਸੰਘੀ ਘੁੱਟਣ ਤੱਕ ਜਾਂਦੀ ਵੀ ਤੂੰ ਦੱਸ, ਤੂੰ ਦੱਸ, ਮੇਰੀ ਗੱਲ ਮੰਨ। ਬਦੋ ਬਦੀ ਉਹਨੂੰ ਮਨਾਉਣ ਡਈ ਉਹ, ਆਪੇ ਹੀ ਲਿਆ ਕੇ ਤੇ ਆਪੇ ਹੀ ਉਹਦੇ ਗਲ ਹੁਣ ਪੈਣ ਡਈ ਉਹ। ਸਾਨੂੰ ਤਾਂ ਸਮਝ ਨਹੀਂ ਆਉਂਦਾ ਕਿ ਕਰਨ ਕੀ ਡਈ ਏ।
ਦੀਦੀ, ਵੈਸੇ ਇੱਕ ਗੱਲ ਹੈਗੀ ਆ, ਤੁਸੀਂ ਨਾ ਆਪਣੀ ਭੰਡੀ ਆਪ ਹੀ ਕਰਾਉਂਦੇ ਜੇ।
ਘਰ ਵਿੱਚ ਸ਼ਾਂਤੀ ਨਾਲ ਰਹਿਣ ਦੇ ਸਾਰਿਆਂ ਨੂੰ ਤਾਂ ਆਪ ਵੀ ਰਹੋ ਨਾ। ਹੋਰਨਾਂ ਦੇ ਵਿੱਚ ਤੂੰ ਟੰਗਾਂ ਅੜਾਈ ਫਿਰਦੀ ਆ, ਉਹਨਾਂ ਦੇ ਵਿੱਚ ਅੜਾਉਣੀ ਆ, ਵਿਤਕਰੇ ਪਾਉਣ ਡਈ। ਤੂੰ ਆਪਣੀ ਦੱਸ, ਤੈਨੂੰ ਮੈਂ ਜਿਹੜੀ ਗੱਲ ਕਹੀ ਸੀ ਵੀ ਆਉਂਦੀ ਲੋਹੜੀ ਤੱਕ ਮੈਨੂੰ ਪੋਤਰਾ ਚਾਹੀਦਾ, ਦੱਸ ਡਾਕਟਰ ਕੋ ਗਈ ਹਾਂ, ਕੀ ਕਹਿੰਦਾ ਉਹ ਤੈਨੂੰ? ਦੱਸ। ਉਹ ਕੰਮ ਵਿੱਚ ਤੇਰਾ ਧਿਆਨ ਨਹੀਂ ਹੈਗਾ, ਧਿਆਨ ਤੇ ਉਹਨਾਂ ਦੇ ਵਿੱਚ ਹੈਗਾ ਵੀ ਇਹਨੂੰ ਕਰਾਂ ਇਸ ਤਰ੍ਹਾਂ ਤੇ ਆਪ ਮੈਂ ਮਜ਼ੇ ਨਾਲ ਰਵਾਂ। ਆਪਣੇ ਵਾਲੇ ਪਾਸੇ ਨਾ ਆਈ ਵੀ ਮੈਂ ਆਪਣਾ ਕੰਮ ਕਰਾਂ। ਦੱਸਿਆ ਤੂੰ ਮੈਨੂੰ ਆ ਕੇ ਵੀ ਮੰਮੀ ਮੈਂ ਰਿਪੋਰਟਾਂ ਕਰਾਈਆਂ, ਡਾਕਟਰ ਮੈਨੂੰ ਆਹ ਆਂਦਾ। ਧਿਆਨ ਹੀ ਨਹੀਂ ਤੇਰਾ ਉਧਰ ਹੈਗਾ, ਧਿਆਨ ਹੀ ਤੇਰਾ ਇਹਦੇ ਵੱਲ, ਸਿਮਰਤ ਵੱਲ, ਸਿਮਰਤ ਇਸ ਤਰ੍ਹਾਂ, ਸਿਮਰਤ ਉਸ ਤਰ੍ਹਾਂ। ਆਪਣਾ ਨਾ ਸੋਚੀ, ਉਹਦਾ ਸੋਚੀ। ਤੂੰ ਉਹਦਾ ਸਭ ਕੁਝ ਹੋ ਜਾਣਾ, ਤੇਰਾ ਬੜਾ ਬੇੜਾ ਗਰਕ ਹੋ ਜਾਣਾ ਈ ਤੇਰਾ। ਤੇਰਾ ਰਹਿਣਾ ਕੱਖ ਨਹੀਂ ਉਹ ਵੇਖ ਲਈ। ਉਦੋਂ ਤੂੰ ਡਾਕਟਰ ਕੋਲ ਰਿਪੋਰਟਾਂ ਲਿਆਈ ਹਾਂ, ਉਹ ਚ ਕੀ ਆਇਆ? ਕੋਈ ਦੱਸਿਆ ਹੀ ਕਿਤੇ? ਉਹਨਾਂ ਇਹ ਤੇ ਨਹੀਂ ਕਿਹਾ ਵੀ ਇਹਨੂੰ ਬੇਬੀ ਹੋਣਾ ਹੀ ਨਹੀਂ, ਤੇ ਤੂੰ ਤਾਂ ਹੀ ਉਹਦੇ ਮਗਰ ਪਈ ਹੋਵੇ ਵੀ ਕਿਤੇ ਇਹਨੂੰ ਹੋ ਗਿਆ ਤੇ ਇਹਦੀ ਇੱਜ਼ਤ ਹੋ ਜਾਣੀ ਹੈ, ਇਹਨੂੰ ਲੜ ਧਿੜ ਕੇ ਤੇ ਮੈਂ ਕੱਢਾਂ। ਇਸੇ ਕਰਕੇ ਤਾਂ ਨਹੀਂ ਉਹਦੇ ਮਗਰ ਪਈ ਤੂੰ? ਇਹੋ ਹੀ ਤੇਰੀ ਸੋਚਣੀ ਆ ਮੈਨੂੰ ਤਾਂ ਲੱਗਦਾ ਵੀ ਇਹ ਨਾ ਕਦਰ ਖੱਟ ਲਵੇ, ਮੈਂ ਪਿੱਛੇ ਨਾ ਰਹਿ ਜਾ। ਜ਼ਰੂਰ ਡਾਕਟਰ ਨੇ ਕੋਈ ਗੱਲ ਕਹੀ ਤੈਨੂੰ। ਜੇ ਤੈਨੂੰ ਇਹੋ ਹੀ ਕੋਈ ਗੱਲ ਹੈਗੀ ਆ, ਡਾਕਟਰ ਨੇ ਤੈਨੂੰ ਕੋਈ ਗੱਲ ਕੀਤੀ ਆ, ਤਾਂ ਸੱਚੋ ਸੱਚ ਦੱਸ ਦੇਂਗੀ ਤੇ ਚੰਗੀ ਰਹੇਂਗੀ। ਤੇ ਸੱਚੋ ਸੱਚ ਮੈਨੂੰ ਦੱਸ ਦੇ ਤਾਂ ਕਿ ਤੈਨੂੰ ਮੈਂ ਤੇਰੇ ਘੱਲਾਂ ਪੇਕੇ ਤੇ ਮੁੰਡੇ ਆਪਣੇ ਦਾ ਮੈਂ ਦੂਜਾ ਵਿਆਹ ਕਰਾਂ ਤੇ ਫੇਰ ਮੇਰੇ ਘਰ ਪੋਤਰਾ ਆਵੇ। ਤੇਰੇ ਕੋਲ ਕੁਛ ਨਹੀਂ ਸਰਨਾ।
ਦੱਸ ਦੇਈ ਮੈਨੂੰ ਜਰਾ ਤੂੰ। ਹੁਣ ਮੈਂ ਤੇਰੇ ਵੱਲ ਹੀ ਓ, ਧਿਆਨ ਮੇਰਾ ਤੇਰੇ ਵੱਲ ਹੀ ਹੁਣ। ਤੂੰ ਸਿਮਰਤ ਵੱਲ ਰੱਖ ਤੇ ਮੈਂ ਤੇਰੇ ਵੱਲ। ਮੈਨੂੰ ਲੱਗਦਾ ਇਹੋ ਹੀ ਕੋਈ ਗੱਲ ਆ, ਡਾਕਟਰ ਨੇ ਇਹੀ ਕਿਹਾ ਵੀ ਤੇਰੇ ਬੇਬੀ ਨਹੀਂ ਹੋ ਸਕਦਾ। ਇਸ ਕਰਕੇ ਹੀ ਇਹ ਸਿਮਰਤ ਨਾਲ ਲੜਦੀ ਆ ਵੀ ਇਹ ਘਰੋਂ ਚਲ ਜੇ, ਜੇ ਇਹਦੇ ਹੋ ਗਿਆ ਤੇ ਇਹਦੀ ਇੱਜ਼ਤ ਹੋ ਜਾਣੀ ਆ ਤੇ ਮੇਰੀ ਇੱਜ਼ਤ ਨਹੀਂ ਹੋਣੀ। ਤੇ ਇਹੀ ਗੱਲ ਹੈਗੀ ਆ, ਤਾਂ ਹੀ ਉਹਦੇ ਨਾਲ ਇਹ ਲੜਦੀ ਆ। ਮੈਨੂੰ ਹੁਣ ਪਤਾ ਲੱਗਾ ਇਹਦੀ ਵਿਚਲੀ ਗੱਲ ਦਾ। ਤਾਂ ਹੀ ਇਹ ਆਪਣੇ ਵਾਲੇ ਪਾਸੇ ਧਿਆਨ ਨਹੀਂ ਦੇਣ ਡਈ ਤੇ ਲੜਾਈਆਂ ਵਾਲੇ ਪਾਸੇ ਧਿਆਨ ਦੇਣ ਡਈ ਆ। ਨਿੱਤ ਦਿਨ ਲੜਾਈ ਰੱਖਦੀ ਹੈ, ਨਿੱਤ ਦਿਨ। ਇਹ ਗੱਲ ਗਲਤ ਹੈਗੀ ਆ ਕੋਈ ਨਾ ਕੋਈ ਤੇ।
ਮੈਂ ਦਿਨ ਨੂੰ ਪਛਤਾਉਂਦਿਆ ਵਾਂ, ਕਿਉਂ ਵਿਆਹ ਕਰਾ ਲਿਆ ਇਹਨਾਂ ਮੈਂ।
ਤੁਸੀਂ ਕਿਉਂ ਇੰਨੀ ਟੈਨਸ਼ਨ ਲੈਂਦੇ ਜੇ? ਕੋਈ ਨਾ, ਸਭ ਕੁਝ ਸਹੀ ਹੋ ਜਾਊਗਾ। ਨਾਲੇ ਤੁਹਾਨੂੰ ਪਤਾ ਤੇ ਆ ਇਹ ਕਿੱਦਾਂ ਦੇ ਆ। ਇੱਕ ਵਾਰੀ ਗੱਲ ਜਿਹੜੀ ਨਾ ਦਿਮਾਗ 'ਚ ਬਹਿ ਗਈ ਨਾ, ਉਹ ਗੱਲ ਦਾ ਬਾਅਦ 'ਚ ਖਹਿੜਾ ਨਹੀਂ ਛੱਡਦੇ।
ਪਰ ਇੰਨਾ ਖਹਿੜਾ ਇੱਕੋ ਗੱਲ ਦੇ ਪਿੱਛੇ ਪਈ ਹੈ, ਮੈਂ 20 ਵਾਰੀ ਸਮਝਾ ਚੁੱਕਾ ਇਹਨੂੰ ਮੈਂ। ਸੱਚੀ ਮੈਂ ਇੰਨਾ ਪਛਤਾਉਣ ਦਿਆਂ ਨਾ ਅੱਜ ਇਹਦੇ ਨਾਲ ਵਿਆਹ ਕਰਾ ਕੇ। ਮੈਂ ਕਿਉਂ ਵਿਆਹ ਕਰਾ ਲਿਆ ਇਹਦੇ ਨਾਲ?
ਤੁਹਾਨੂੰ ਪਤਾ ਨਹੀਂ ਗਵਾਰ ਜਿਹੇ ਚੋਂ ਕੀ ਦਿਖਿਆ, ਨਹੀਂ ਤੇ ਇਹਨੂੰ ਤੇ ਵੈਸੇ ਨਹੀਂ ਕੋਈ ਮੁੰਡਾ ਪਸੰਦ ਕਰਦਾ ਸੀ।
ਮੈਨੂੰ ਪਤਾ ਕੀ ਸੀ? ਮੈਨੂੰ ਇਹ ਸਿੰਪਲ ਜਿਹੀ ਆ, ਸਿਆਣੀ ਆ, ਘਰ ਦਾ ਕੰਮ ਕਰਨ ਵਾਲੀ ਆ, ਬਹੁਤ ਵਧੀਆ ਵਾ। ਪਰ ਮੈਨੂੰ ਇਹ ਨਹੀਂ ਪਤਾ ਇਹਦੀ ਸੋਚ ਇਦਾਂ ਦੀ ਆ।
ਵੈਸੇ ਨਾ ਇਹ ਸਿਰਫ ਘਰ ਹੀ ਸੰਭਾਲ ਸਕਦੀ ਆ, ਰਿਸ਼ਤੇ ਦੀ ਅਹਿਮੀਅਤ ਦਾ ਇਹਨੂੰ ਨਹੀਂ ਪਤਾ ਕਿ ਆਦਮੀ ਦਾ ਪਿਆਰ ਕੀ ਹੁੰਦਾ ਵਾ। ਵੈਸੇ ਨਾ ਇੱਕ ਤੁਹਾਨੂੰ ਆਪਣੇ ਦਿਲ ਦੀ ਗੱਲ ਕਹਾਂ, ਤੁਹਾਨੂੰ ਪਤਾ ਜਦੋਂ ਆਪਾਂ ਪਹਿਲੀ ਵਾਰ ਮਿਲੇ ਸੀ, ਮੈਨੂੰ ਇਹ ਕਿ ਸ਼ਾਇਦ ਤੁਸੀਂ ਮੈਨੂੰ ਪਸੰਦ ਕਰਦੇ ਜੇ, ਪਰ ਪਤਾ ਨਹੀਂ ਤੁਹਾਨੂੰ ਇਹ ਗਵਾਰ 'ਚ ਕੀ ਦਿਖ ਗਿਆ ਕਿ ਜਿਹੜਾ ਤੁਸੀਂ ਇਹਨੂੰ ਪਸੰਦ ਕਰ ਲਿਆ। ਵੈਸੇ ਤੁਹਾਨੂੰ ਇੱਕ ਗੱਲ ਦੱਸਾਂ, ਤੁਸੀਂ ਇੰਨੇ ਸਮਾਰਟ, ਹੈਂਡਸਮ, ਗੁੱਡ ਲੁਕਿੰਗ, ਤੁਹਾਨੂੰ ਤੇ ਕੋਈ ਵੀ ਕੁੜੀ ਮਿਲ ਜਾਣੀ ਸੀ। ਤੁਹਾਨੂੰ ਪਤਾ ਨਹੀਂ ਇਹ ਗਵਾਰ 'ਚ ਕੀ ਦਿਖ ਗਿਆ। ਬਾਕੀ ਚਲੋ ਕੋਈ ਨਾ, ਤੁਹਾਨੂੰ ਮੈਂ ਆਪਣੇ ਦਿਲ ਦੀ ਗੱਲ ਦੱਸਾਂ। ਵੈਸੇ ਨਾ ਮੇਰੇ ਵੀ ਦਿਲ 'ਚ ਬੜਾ ਸੀ ਕਿ ਮੇਰਾ ਜਿਹੜਾ ਹਸਬੈਂਡ ਹੋਵੇ ਤੁਹਾਡੇ ਵਰਗਾ ਹੋਵੇ, ਸਮਾਰਟ, ਹੈਂਡਸਮ, ਗੁੱਡ ਲੁਕਿੰਗ, ਸਰਦਾਰ ਹੋਵੇ। ਬਾਕੀ ਚਲੋ ਜੋ ਕਿਸਮਤ 'ਚ ਵਾ। ਵੈਸੇ ਖੁਸ਼ ਤੇ ਮੈਂ ਹੁਣ ਵੀ ਆ, ਪਰ ਜੋ ਮੇਰੇ ਸੁਪਨੇ 'ਚ ਸੀ ਜੇ ਉਹ ਮਿਲ ਜਾਂਦਾ ਤੇ ਗੱਲ ਹੀ ਹੋਰ ਹੋਣੀ ਸੀ। ਚੱਲ, ਇਹਨਾਂ ਦੀ ਲੜਾਈ ਦਾ ਇੱਕ ਤੇ ਫਾਇਦਾ ਆ, ਮੈਂ ਆਪਣੇ ਦਿਲ ਦੀ ਗੱਲ ਤੇ ਇਹਨਾਂ ਨੂੰ ਦੱਸ ਹੀ ਦਿੱਤੀ।
ਭਾਬੀ, ਤੁਸੀਂ ਰੋਣ ਕਿਉਂ ਦੇ ਜੇ? ਮੈਂ ਤਾਂ ਭਾਬੀ ਤੁਹਾਨੂੰ ਪਹਿਲਾਂ ਹੀ ਸਮਝਾਉਣਾ ਸੀ, ਉਹਦੀ ਗੱਲਾਂ ਵਿੱਚ ਨਾ ਆਓ। ਨਾਲੇ ਤੁਸੀਂ ਆ ਸਾਡੇ ਦੋਨਾਂ ਕਰਕੇ ਨਾ ਆਪਣਾ ਰਿਸ਼ਤਾ ਨਾ ਖਰਾਬ ਕਰੋ। ਤੁਹਾਨੂੰ ਪਤਾ ਤੇ ਆ, ਮੇਰੇ ਵਿਆਹ ਤੋਂ ਪਹਿਲਾਂ ਤੁਹਾਡੇ ਤੇ ਭਾਜੀ ਵਿੱਚ ਸਾਰਾ ਕੁਝ ਕਿੰਨਾ ਵਧੀਆ ਸੀ। ਸਗੋਂ ਮੈਂ ਤੇ ਭਾਈ ਨੂੰ ਟੀਚਰਾਂ ਕਰਦਾ ਹੁੰਦਾ ਸੀ ਕਿ ਜਿਹੜਾ ਕੰਮ ਮੇਰੇ ਭਰਾ ਨੇ ਅਜੇ ਤੱਕ ਨਹੀਂ ਕੀਤਾ ਤੇ ਭਾਬੀ ਨੇ ਆ ਕੇ ਉਹ ਵੀ ਕਰਾਤੇ ਆ। ਤੁਹਾਨੂੰ ਪਤਾ ਨਾ ਤੁਹਾਡੇ ਦੋਨਾਂ ਦਾ ਵਿਆਹ ਕਿੱਦਾਂ ਆ, ਭਾਈ ਨੇ ਮੰਗ ਕੇ ਤੁਹਾਡਾ ਰਿਸ਼ਤਾ ਲਿੱਤਾ ਸੀ ਤੇ ਭਾਈ ਤੁਹਾਨੂੰ ਕਿੰਨਾ ਪਸੰਦ ਕਰਦੇ ਆ। ਤਾਂ ਹੁਣ ਆ ਜਦੋਂ ਦਾ ਮੇਰਾ ਵਿਆਹ ਹੋਇਆ ਵਾ, ਤੁਸੀਂ ਸਾਡੇ ਦੋਨਾਂ ਦਾ ਰਿਸ਼ਤਾ ਸਹੀ ਕਰਨ ਦੇ ਚੱਕਰ ਵਿੱਚ ਨਾ ਆਪਣਾ ਰਿਸ਼ਤਾ ਵੀ ਖਰਾਬ ਕਰਕੇ ਬਹਿ ਗਏ ਜੇ। ਮੈਂ ਭਾਬੀ ਤੁਹਾਨੂੰ ਇੱਕੋ ਗੱਲ ਕਹਿਣਾ ਵਾ ਕਿ ਸਾਡੇ ਦੋਨਾਂ ਕਰਕੇ ਨਾ ਆਪਣਾ ਰਿਸ਼ਤਾ ਨਾ ਖਰਾਬ ਕਰੋ। ਜਿਵੇਂ ਤੁਹਾਡਾ ਸਾਰਾ ਕੁਝ ਪਹਿਲਾਂ ਸੀ ਨਾ, ਉਵੇਂ ਰਹਿਣ ਦਿਓ।
ਸਾਹਿਲ, ਤੈਨੂੰ ਵੀ ਪਤਾ ਆ ਤੇਰਾ ਤੇ ਸਿਮਰਤ ਦਾ ਰਿਸ਼ਤਾ ਕਿੱਦਾਂ ਦਾ ਆ, ਪਰ ਜਦੋਂ ਮੈਂ ਸਾਰਿਆਂ ਨੂੰ ਦੱਸਦੀ ਆ ਨਾ, ਸਿਮਰਤ ਮੁੱਕਰ ਹੀ ਜਾਂਦੀ ਆ। ਜਦੋਂ ਮੈਂ ਕਹਿੰਦੀ ਆ ਨਾ ਕਿ ਹਾਂ ਆਹ ਗੱਲ ਆ, ਉਹ ਸੱਚਾਈ ਤੋਂ ਮੂੰਹ ਫੇਰ ਲੈਂਦੀ ਆ। ਪਤਾ ਨਹੀਂ ਉਹਦੇ ਦਿਲ 'ਚ ਕੀ ਆ। ਸ਼ਾਇਦ ਉਹ ਸੋਚਦੀ ਆ ਕਿ ਮੈਨੂੰ ਕਿਤੇ ਸਾਹਿਲ ਘਰੋਂ ਬਾਹਰ ਨਾ ਕੱਢ ਦੇ ਜੇ ਮੈਂ ਸੱਚ ਦੱਸਤਾ।
ਭਾਬੀ।
ਸਾਹਿਲ, ਤੂੰ ਤੇ ਦੱਸ ਸਕਦਾ ਹੈ ਨਾ, ਤੂੰ ਤੇ ਮੇਰਾ ਭਰਾਵਾਂ ਵਰਗਾ ਦਿਓਰ ਹੈ ਨਾ, ਤੂੰ ਦੱਸ ਦੇ ਸਾਰਿਆਂ ਨੂੰ ਕਿ ਸਾਡੇ ਰਿਸ਼ਤੇ ਦੀ ਆਹ ਸੱਚਾਈ ਆ। ਵੇਖ, ਧੋਖੇ 'ਚ ਨਾ ਰੱਖੋ ਸਭ ਨੂੰ, ਵਿਆਹ ਬਾਰ-ਬਾਰ ਨਹੀਂ ਹੁੰਦੇ, ਇੱਕ ਕੁੜੀ ਦੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ ਸਾਰੀ। ਸਮਝ ਇਹਨਾਂ ਗੱਲਾਂ ਨੂੰ।
ਸੱਚ ਭਾਬੀ, ਮੈਂ ਤਾਂ ਤੁਹਾਨੂੰ ਸ਼ੁਰੂ ਤੋਂ ਦੱਸਦਾ ਰਿਹਾ ਵਾਂ, ਪਰ ਤੁਸੀਂ ਮੇਰੀ ਸੁਣੀ ਕਿੱਥੇ?
ਸਾਹਿਲ।
ਜੇ ਉਦੋਂ ਤੁਸੀਂ ਮੇਰੀ ਸੁਣ ਲਈ ਹੁੰਦੀ ਨਾ, ਅੱਜ ਤੁਹਾਨੂੰ ਆਹ ਦਿਨ ਨਾ ਵੇਖਣਾ ਪੈਂਦਾ।
ਮੈਂ ਸੋਚਿਆ ਸੀ ਕਿ ਚੱਲ ਤੁਹਾਡਾ ਵਿਆਹ ਹੋ ਜਾਊਗਾ ਨਾ, ਉਹ ਤੇਰੇ ਨਾਲ ਇੰਨਾ ਪਿਆਰ ਕਰਦੀ ਆ ਤੇ ਤੂੰ ਵੀ ਅੱਗੋਂ ਸਹੀ ਹੋ ਜਾਏਗਾ, ਸਭ ਕੁਝ ਤੁਹਾਡੇ 'ਚ ਸਹੀ ਹੋ ਜਾਊਗਾ। ਮੈਨੂੰ ਕੀ ਪਤਾ ਸੀ ਕਿ ਤੁਹਾਡਾ ਰਿਸ਼ਤਾ ਉਹ ਦਾ ਉਹ ਹੀ ਰਹਿਣਾ ਫੇਰ।
ਭਾਬੀ, ਰਿਸ਼ਤਾ ਤਾਂ ਤਾਂ ਸਹੀ ਹੁੰਦਾ ਨਾ ਜੇ ਉਹ ਰਿਸ਼ਤੇ ਦੇ ਵਿੱਚ ਕੁਝ ਹੁੰਦਾ। ਤੁਹਾਨੂੰ ਸਾਰਾ ਕੁਝ ਹੀ ਪਤਾ ਵਾ, ਕਾਲਜ ਵਿੱਚ ਤੁਸੀਂ ਇਕੱਠੇ ਹੁੰਦੇ ਸੀ ਤੇ ਜੇ ਇਦਾਂ ਦੀ ਕੋਈ ਗੱਲ ਹੁੰਦੀ ਤੁਹਾਨੂੰ ਤਾਂ ਪਤਾ ਲੱਗਣੀ ਸੀ।
ਪਰ ਸਾਹਿਲ, ਸਿਮਰਤ ਤੇ ਮੈਨੂੰ ਕਹਿੰਦੀ ਸੀ ਕਿ ਸਾਹਿਲ ਮੇਰੇ ਨਾਲ ਬੜਾ ਪਿਆਰ ਕਰਦਾ ਹੈ, ਮੈਂ ਤਾਂ ਵਿਆਹ ਕਰਾਉਣਾ ਉਹਦੇ ਨਾਲ।
ਭਾਬੀ, ਸਰਾਸਰ ਝੂਠ ਹੈ ਇਹ ਗੱਲ।
ਹੁਣ ਮੈਨੂੰ ਕੀ ਪਤਾ ਸੀ?
ਭਾਬੀ, ਤੁਸੀਂ ਵੀ ਕਾਲਜ ਸਾਡੇ ਨਾਲ ਹੀ ਹੁੰਦੇ ਸੀ, ਤੁਸੀਂ ਦੱਸ ਦਿਓ, ਤੁਹਾਨੂੰ ਕਦੀ ਲੱਗਾ ਸਾਡੇ ਦੋਨਾਂ ਦੇ ਵਿੱਚ ਕੁਛ ਹੈਗਾ ਇਦਾਂ ਦਾ?
ਹਾਂ, ਜਦੋਂ ਮੈਂ ਤੁਹਾਨੂੰ ਵੇਖਦੀ ਸੀ ਉਦੋਂ ਤੁਸੀਂ ਹੱਸਦੇ ਖੇਡਦੇ ਸੀ, ਇਕੱਠੇ ਆਉਂਦੇ ਜਾਂਦੇ ਸੀ, ਸਾਰਾ ਕੁਝ ਹੈਗਾ ਤੇ ਹੈ ਸੀ ਸਾਹਿਲ।
ਉਹ ਭਾਬੀ, ਇਦਾਂ ਦਾ ਕੁਝ ਵੀ ਨਹੀਂ ਸੀ। ਇਦਾਂ ਦੀਆਂ ਕਾਲਜ ਵਿੱਚ ਤਾਂ ਮੇਰੀਆਂ 36 ਫਰੈਂਡ ਸੀ, ਹੁਣ ਉਹਨਾਂ ਸਾਰੀਆਂ ਦੇ ਨਾਲ ਮੈਂ ਵਿਆਹ ਕਰਾ ਲੈਂਦਾ। ਤੁਹਾਡੇ ਨਾਲ ਵੀ ਤਾਂ ਹੱਸਦਾ ਖੇਡਦਾ ਸੀ, ਕਿ ਤੁਹਾਡਾ ਮੇਰਾ ਕੁਛ ਹੈਗਾ ਸੀ?
ਪਰ ਸਾਹਿਲ, ਸਿਮਰਤ ਤੇ ਕਹਿੰਦੀ ਸੀ ਵੀ ਮੇਰੇ ਨਾਲ ਪਿਆਰ ਕਰਦਾ ਵਾ ਇਹ, ਤੇ ਮੈਂ ਵੀ ਇਹਦੇ ਨਾਲ ਕਰਦੀ ਆ। ਹੁਣ ਮੈਨੂੰ ਕੀ ਪਤਾ, ਇਸੇ ਕਰਕੇ ਮੈਂ ਤੁਹਾਡਾ ਦੋਵਾਂ ਦਾ ਵਿਆਹ ਕਰਾਤਾ।
ਭਾਬੀ, ਇਸੇ ਗੱਲ ਤੋਂ ਤਾਂ ਮੈਨੂੰ ਨਫ਼ਰਤ ਆ ਉਹਦੇ ਤੋਂ। ਉਹਨੇ ਰਿਸ਼ਤੇ ਦੀ ਬੁਨਿਆਦ ਹੀ ਨਾ ਝੂਠ ਤੋਂ ਰੱਖੀ ਆ।
ਸਾਹਿਲ, ਜਦੋਂ ਮੈਂ ਉਹਦੀਆਂ ਗੱਲਾਂ ਸੁਣਦੀ ਆ, ਮੈਨੂੰ ਐਂ ਲੱਗਦਾ ਕਿ ਉਹ ਸੱਚ ਬੋਲਦੀ ਆ। ਜਦ ਮੈਂ ਤੇਰੀਆਂ ਗੱਲਾਂ ਸੁਣਦੀ, ਮੈਨੂੰ ਐਂ ਲੱਗਦਾ ਤੂੰ ਸੱਚ ਬੋਲਦਾ ਵਾ। ਹੁਣ ਮੈਨੂੰ ਕੀ ਪਤਾ ਵਾ ਕਿ ਕੌਣ ਸੱਚਾ ਤੁਹਾਡੇ ਦੋਵਾਂ 'ਚ ਤੇ ਕੌਣ ਝੂਠਾ ਵਾ। ਮੈਂ ਕੀ ਕਰਾਂ, ਮੈਨੂੰ ਕੁਛ ਸਮਝ ਨਹੀਂ ਆਉਂਦੀ।
ਭਾਬੀ, ਆ ਸੱਚ ਝੂਠ ਆ ਨਾ, ਆਪਣੀ ਜਾ ਕੇ ਤੁਸੀਂ ਭੈਣ ਨੂੰ ਹੀ ਪੁੱਛ ਲਿਓ। ਤੇ ਜੇ ਉਹ ਆਈ ਆ ਨਾ, ਉਹਦਾ ਕੋਈ ਨਾ ਕੋਈ ਮਕਸਦ ਜ਼ਰੂਰ ਆ। ਤੇ ਜਿੱਥੋਂ ਤੱਕ ਮੈਨੂੰ ਲੱਗਦਾ ਨਾ, ਇਹ ਜਲਦੀ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਜਾਊਗਾ। ਬਾਕੀ ਮੈਂ ਇੱਕੋ ਗੱਲ ਕਹੂੰਗਾ, ਤੁਸੀਂ ਸਾਡੇ ਦੋਨਾਂ ਕਰਕੇ ਨਾ ਆਪਣਾ ਰਿਸ਼ਤਾ ਨਾ ਖਰਾਬ ਕਰੋ। ਜੋ ਵੀ ਗੱਲ ਹੈ ਨਾ, ਪਿਆਰ ਨਾਲ ਸੌਰਟ ਆਊਟ ਕਰ ਲਓ ਤੇ ਬਸ ਸਾਡਾ ਮੈਟਰ ਚੁੱਕਿਆ ਨਾ ਕਰੋ ਆਪਣੇ ਦੋਨਾਂ ਵਿੱਚ ਤੁਸੀਂ। ਭਾਬੀ, ਇੱਕ ਗੱਲ ਹੋਰ, ਮੈਂ ਤੁਹਾਡਾ ਸਾਥ ਨਾ ਹਰ ਇੱਕ ਮੋੜ ਤੇ ਦਊਂਗਾ। ਤੁਸੀਂ ਭਾਵੇਂ ਮੈਨੂੰ 100 ਭਾਵੇਂ 1000 ਬੰਦਿਆਂ ਦੇ ਵਿੱਚ ਪੁੱਛ ਲਿਓ, ਮੈਂ ਸਿਮਰਤ ਵਾਂਗੂ ਮੁਕਰੂੰਗਾ ਨਹੀਂ। ਮੈਂ ਇੱਕੋ ਗੱਲ ਕਹੂੰਗਾ, ਮੇਰਾ ਤੇ ਸਿਮਰਤ ਦਾ ਕੋਈ ਰਿਸ਼ਤਾ ਨਹੀਂ ਹੈਗਾ। ਬਾਕੀ ਚਲੋ, ਆਪਣਾ ਧਿਆਨ ਰੱਖਿਓ, ਹੁਣ ਰੋਇਓ ਨਾ ਤੇ ਉੱਠੋ, ਰੋਟੀ ਪਾਣੀ ਖਾਓ।
ਇਹ ਕੀ ਕਹਿ ਕੇ ਗਿਆ ਹੈ ਕਿ ਸਿਮਰਤ ਦਾ ਕੋਈ ਮਕਸਦ ਹੈ ਜਿਹਦੇ ਵਾਸਤੇ ਇਸ ਘਰ 'ਚ ਆਈ ਆ? ਉਹਦਾ ਕੀ ਮਕਸਦ ਹੋ ਸਕਦਾ? ਗੱਲ ਤੇ ਇਹਨਾਂ ਦੇ ਰਿਸ਼ਤੇ ਦੀ ਹੁੰਦੀ ਆ। ਜੇ ਇਹਦੀਆਂ ਗੱਲਾਂ ਸੁਣਦੀ ਆ, ਇਹ ਸੱਚਾ ਲੱਗਦਾ ਆ। ਜੇ ਇਹਨੇ ਪਿਆਰ ਕੀਤਾ ਹੀ ਨਹੀਂ ਸਿਮਰਤ ਨਾਲ, ਫਿਰ ਇਹ ਆਪਣੀ ਜਗ੍ਹਾ ਠੀਕ ਆ। ਫਿਰ ਤੇ ਸਿਮਰਤ ਵੈਸੇ ਪੱਲੇ ਪੈ ਗਈ ਇਹਦੇ। ਇਹ ਕਿੱਥੋਂ ਰਿਸ਼ਤਾ ਨਿਭਾਲੂਗਾ ਉਹਦੇ ਨਾਲ? ਪਰ ਮਕਸਦ ਕਿਹੜਾ ਹੋ ਸਕਦਾ ਸਿਮਰਤ ਦਾ? ਮੇਰੇ ਤੇ ਹੋਰ ਦਿਲ ਨੂੰ ਟੈਨਸ਼ਨ ਲੱਗ ਗਈ ਹੈ। ਇਹ ਕੀ ਬਣਨ ਡਿਆ? ਇਹ ਗੱਲ ਤੇ ਸਹੀ ਕਹਿ ਕੇ ਗਿਆ ਹੈ ਕਿ ਸਿਮਰਤ ਮੁੱਕਰ ਜਾਂਦੀ ਹੈ ਤੇ ਝੂਠੀ ਆ। ਹਰ ਜਗ੍ਹਾ ਮੈਨੂੰ ਕਹਿ ਦਿੰਦੀ ਆ ਕਿ ਮੇਰਾ ਤੇ ਸਾਹਿਲ ਦਾ ਰਿਸ਼ਤਾ ਨਹੀਂ ਸਹੀ, ਨਹੀਂ ਸਹੀ ਦੀਦੀ, ਮੈਂ ਬੜੀ ਦੁਖੀ ਹਾਂ। ਜਦੋਂ ਮੈਂ ਕਿਸੇ ਨਾਲ ਗੱਲ ਕਰਦੀ ਹਾਂ, ਉਦੋਂ ਸਾਫ਼ ਮੁੱਕਰ ਜਾਂਦੀ। ਪਤਾ ਨਹੀਂ ਹੁਣ ਮੈਂ ਤੇ ਉੱਥੇ ਵੀ ਦੱਸ ਆਈ ਹਾਂ ਸਾਰਿਆਂ ਨੂੰ। ਹੁਣ ਚਾਚੀ ਜੀ ਤੇ ਭੂਆ ਜੀ ਹੁਣੀ ਭਾਵੇਂ ਇੱਥੇ ਆਉਣ, ਬੜਾ ਤਗੜਾ ਖਲਾਰਾ ਪੈਣ ਵਾਲਾ ਵਾ। ਜੇ ਇਹ ਫੇਰ ਮੁੱਕਰ ਗਈ, ਮੇਰਾ ਪਤਾ ਨਹੀਂ ਕੀ ਬਣੂਗਾ ਇਸ ਘਰ 'ਚ। ਅੱਗੇ ਪਤਾ ਨਹੀਂ ਮੰਮੀ ਜੀ ਨੇ ਕਿਹੜੀਆਂ ਕਿਹੜੀਆਂ ਗੱਲਾਂ ਸੁਣਾਤੀਆਂ ਮੈਨੂੰ, ਜਿਹੜੀਆਂ ਨਹੀਂ ਵੀ ਸੁਣਾਉਣ ਵਾਲੀਆਂ ਸੀ।
ਸਾਹਿਲ ਬਿਲਕੁਲ ਸਹੀ ਕਹਿਣ ਡਿਆ ਹੈ ਕਿ ਇਹਨਾਂ ਦੇ ਵਿਆਹ ਤੋਂ ਪਹਿਲੇ ਮੇਰੇ ਤੇ ਰਣਜੀਤ ਦੇ ਰਿਸ਼ਤੇ ਵਿੱਚ ਬਹੁਤ ਪਿਆਰ ਸੀ। ਹਰ ਪੱਖੋਂ ਸਮਝਦੇ ਸੀ ਮੈਨੂੰ ਰਣਜੀਤ। ਉਹੋ ਹੀ ਬੰਦਾ ਆ ਤੇ ਅੱਜ ਮੈਨੂੰ ਵੇਖਣਾ ਹੀ ਨਹੀਂ ਪਸੰਦ ਕਰਨ ਦਿਆ। ਇੱਥੋਂ ਤੱਕ ਕਹਿਣ ਦਿਆ ਕਿ ਮੈਂ ਤੇਰੇ ਨਾਲ ਵਿਆਹ ਕਰਕੇ ਬੜੀ ਵੱਡੀ ਗਲਤੀ ਕਰ ਬੈਠਾ। ਕੀ ਬਣਦਾ ਪਿਆ ਮੇਰੇ ਨਾਲ? ਦਿਮਾਗ ਖਰਾਬ ਹੋਇਆ ਪਿਆ ਸੋਚ ਸੋਚ ਕੇ।